ਸੋ ਸਾਰਿਆਂ ਨੂੰ ਨਮਸਕਾਰ, ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ ਤੇ ਤੁਸੀਂ ਦੇਖ ਰਹੇ ਹੋ Punjab Hub news. ਸੋ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਹਿਮਾਚਲ ਦੇ ਮੈਕਲੋਡਗੰਜ ਦੇ ਪਹਾੜਾਂ ਵਿੱਚ, ਹਸੀਨ ਵਾਦੀਆਂ ਵਿੱਚ, ਹਸੀਨ ਵਾਦੀਆਂ ਵਿੱਚ ਜਿੱਥੇ ਕਿ
ਅੱਜ ਹਿਮਾਚਲ ਦੀਆਂ ਵਾਦੀਆਂ ਅਤੇ ਦੇਵ ਭੂਮੀ ਦੀ ਗੋਦ 'ਚ ਬਣੇ ਮੇਘਵਾਨ ਹੌਲੀਡੇ ਰਿਜ਼ੋਰਟ 'ਚ ਲਾਇਨਸ ਕਲੱਬ ਬਟਾਲਾ ਸਮਾਈਲ ਵੱਲੋਂ ਲਾਇਨਿਸਟਿਕ ਈਅਰ ਵੀਹ ਸੌ ਪੱਚੀ ਛੱਬੀ ਦੀ ਪਹਿਲੀ ਜਨਰਲ ਹਾਊਸ ਮੀਟਿੰਗ ਪ੍ਰਧਾਨ ਸ਼੍ਰੀ ਰਕੇਸ਼ ਅਗਰਵਾਲ ਜੀ ਦੀ ਅਗਵਾਈ ਵਿੱਚ ਕਰਵਾਈ ਗਈ। ਮੀਟਿੰਗ 'ਚ ਮੁੱਖ ਮਹਿਮਾਨ ਡਿਸਟ੍ਰਿਕਟ ਗਵਰਨਰ ਸ਼੍ਰੀ ਵੀ ਐਮ ਗੋਇਲ ਜੀ ਅਤੇ ਰੀਜਨ ਚੇਅਰਮੈਨ ਨਰੇਸ਼ ਲੂਥਰਾ ਜੀ ਆਪਣੀ ਧਰਮ ਪਤਨੀ ਸ਼੍ਰੀਮਤੀ ਚੰਚਲ ਲੂਥਰਾ ਜੀ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਤਾਲੀਆਂ ਦੀ ਗੜਗੜਾਹਟ 'ਚ ਕੀਤਾ ਮੁੱਖ ਮਹਿਮਾਨਾਂ ਦਾ ਜ਼ੋਰਦਾਰ ਸਵਾਗਤ। ਮੀਟਿੰਗ 'ਚ ਲਾਇਨ ਲੇਡੀਜ਼ ਨੇ ਵੀ ਵੱਧ ਚੜ੍ਹ ਕੇ ਲਿਆ ਹਿੱਸਾ। ਬਟਾਲਾ 'ਚ ਚੌਦਾਂ ਪਰਮਾਨੈਂਟ ਪ੍ਰੋਜੈਕਟ ਚਲਾ ਕੇ ਲਾਇਨਸ ਕਲੱਬ ਬਟਾਲਾ ਸਮਾਈਲ ਕਰ ਰਹੀ ਹੈ ਮਨੁੱਖਤਾ ਦੀ ਭਲਾਈ ਦੇ ਕੰਮ। ਇਸ ਮੌਕੇ ਸੰਬੋਧਨ ਦੌਰਾਨ ਜਸਵੰਤ ਪਠਾਨੀਆ, lion ladies region chairman Naresh Luthra, Harbhajan Singh Toor, ਪ੍ਰਧਾਨ ਰਕੇਸ਼ ਅਗਰਵਾਲ, ਡਿਸਟ੍ਰਿਕਟ ਗਵਰਨਰ ਵੀ ਐਮ ਗੋਇਲ ਜੀ ਨੇ ਲਾਇਨਿਜ਼ਮ ਦੇ ਸਿਧਾਂਤਾਂ ਅਤੇ ਪਿਛਲੇ ਸਾਲ 'ਚ ਕੀਤੇ ਪ੍ਰੋਜੈਕਟਾਂ ਤੋਂ ਜਾਣੂ ਕਰਵਾਇਆ। ਉੱਥੇ ਹੀ ਗੋਇਲ ਸਾਹਿਬ ਵੱਲੋਂ ਨਵੇਂ ਬਣੇ ਰੀਜਨ ਚੇਅਰਮੈਨ ਸ਼੍ਰੀ ਨਰੇਸ਼ ਲੂਥਰਾ ਜੀ ਕੋਲ ਨਵਾਂ ਅਹੁਦਾ ਮਿਲਣ ਦੀ ਸਹੁੰ ਚੁੱਕ ਸੈਰੇਮਨੀ ਵੀ ਕਰਵਾਈ ਅਤੇ ਨਾਲ ਹੀ ਵੀਹ ਸੌ ਪੱਚੀ ਛੱਬੀ ਦੀ ਨਵੀਂ ਬਣੀ ਟੀਮ, ਜਿਸ ਵਿੱਚ ਦੂਸਰੀ ਵਾਰ ਵੀ ਸ਼੍ਰੀ ਰਕੇਸ਼ ਅਗਰਵਾਲ ਜੀ ਨੂੰ ਪ੍ਰਧਾਨ, ਜਸਵੰਤ ਪਠਾਨੀਆ ਜੀ ਨੂੰ ਸੈਕਟਰੀ ਅਤੇ ਰਾਜੂ ਭਾਜੀ ਨੂੰ ਟ੍ਰੈਜਰਰ ਅਤੇ ਸ਼ੈਲਿੰਦਰ ਪਦਮ ਜੀ ਨੂੰ ਪੀਆਰਓ ਦਾ ਅਹੁਦਾ ਮਿਲਣ ਤੇ ਲਾਇਨ ਮੈਡਲ ਪਾ ਕੇ ਨਵੀਂ ਟੀਮ ਦਾ ਡਿਸਟ੍ਰਿਕਟ ਗਵਰਨਰ ਅਤੇ ਰੀਜਨ ਚੇਅਰਮੈਨ ਨੇ ਬਾਕੀ ਟੀਮ ਮੈਂਬਰਾਂ ਨਾਲ ਕੀਤਾ ਸਵਾਗਤ। ਰੀਜਨ ਚੇਅਰਮੈਨ ਸ਼੍ਰੀ ਨਰੇਸ਼ ਲੂਥਰਾ ਅਤੇ ਮੈਡਮ ਚੰਚਲ ਲੂਥਰਾ ਜੀ ਵੱਲੋਂ ਮੀਟਿੰਗ 'ਚ ਪਹੁੰਚੇ ਹਰ ਇੱਕ ਪਰਿਵਾਰ ਨੂੰ ਇੱਕ ਸਪੈਸ਼ਲ ਤੋਹਫਾ ਦਿੱਤਾ, ਜੋ ਕਿ ਉਹਨਾਂ ਨੂੰ ਘਰ ਜਾ ਕੇ ਵੀ ਇਸ ਮੀਟਿੰਗ ਦੀ ਯਾਦ ਦਿਵਾਉਂਦਾ ਰਹੇਗਾ। ਰੀਜਨ ਚੇਅਰਮੈਨ ਨਰੇਸ਼ ਲੂਥਰਾ ਜੀ ਵੱਲੋਂ ਆਪਣੇ ਫੇਮਸ ਡਾਇਲੌਗ ਨਜ਼ਾਰੇ ਨਾਲ ਮੀਟਿੰਗ 'ਚ ਵਾਕਿਆ ਹੀ ਨਜ਼ਾਰੇ ਬੰਨ੍ਹ ਦਿੱਤੇ
एक, दो, तीन, ਨਜ਼ਾਰੇ, ਨਜ਼ਾਰੇ, ਨਜ਼ਾਰੇ।
ਗਏ। ਉੱਥੇ ਹੀ ਮੀਟਿੰਗ ਦੇ ਅਖੀਰ ਵਿੱਚ ਹਰ ਇੱਕ ਮੈਂਬਰ ਵੱਲੋਂ ਅੱਜ ਦੇ ਮੁੱਖ ਮਹਿਮਾਨਾਂ ਅਤੇ ਨਵੀਂ ਬਣੀ ਟੀਮ ਨੂੰ ਹਾਰ ਪਾ ਕੇ ਉਹਨਾਂ ਨਾਲ ਇੱਕ ਯਾਦਗਾਰੀ ਫੋਟੋ ਵੀ ਕਰਵਾਈ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ ਦੀਆਂ ਕੁਝ ਲਾਈਵ ਤਸਵੀਰਾਂ ਤੇ ਸੁਣਦੇ ਹਾਂ ਕੀ ਹੈ ਕਹਿਣਾ ਅੱਜ ਦੇ ਮੁੱਖ ਮਹਿਮਾਨਾਂ ਦਾ।
ਹਾਂਜੀ ਗੋਇਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਡਿਸਟ੍ਰਿਕਟ ਤਿੰਨ ਦੋ ਇੱਕ ਡੀ ਚ ਗਵਰਨਰ ਵੱਲੋਂ ਹੈ ਇਸ ਵਾਰ ਤੁਸੀਂ ਸੇਵਾ ਨਿਭਾਓਗੇ ਤੇ ਅੱਜ ਸਰ ਮੈਕਲੋਡਗੰਜ ਦੀ ਹਸੀਨ ਵਾਦੀਆਂ ਵਿੱਚ ਤੁਹਾਡੀ ਆਪਣੀ ਕਲੱਬ ਵੱਲੋਂ ਤੁਹਾਡਾ ਇੰਨਾ ਮਾਨ ਸਨਮਾਨ ਕੀਤਾ ਗਿਆ, ਸਰ ਥੋੜ੍ਹਾ ਥੋੜ੍ਹਾ ਦੱਸੋ।
ਮੈਂ ਲਾਇਨਸ ਕਲੱਬ ਬਟਾਲਾ ਸਮਾਈਲ ਵੱਲੋਂ ਅੱਜ ਦੋ ਹਜ਼ਾਰ ਪੱਚੀ ਛੱਬੀ ਦੀ ਪਹਿਲੀ ਜਨਰਲ ਹਾਊਸ ਮੀਟਿੰਗ ਕੀਤੀ ਗਈ ਹੈ ਔਰ ਉੱਥੇ ਉਹਨਾਂ ਨੇ ਮੈਨੂੰ ਡਿਸਟ੍ਰਿਕਟ ਗਵਰਨਰ ਤਿੰਨ ਸੌ ਇਕੱਤੀ ਡੀ ਦਾ ਬਣਨ ਤੇ ਬਹੁਤ ਬਹੁਤ ਮੈਨੂੰ ਸਨਮਾਨਿਤ ਕੀਤਾ ਹੈ ਤੇ ਮੈਂ ਆਪਣੇ ਪ੍ਰੈਜ਼ੀਡੈਂਟ ਸਰ ਦਾ, ਉਹਨਾਂ ਦੀ ਟੀਮ ਦਾ ਔਰ ਸਾਰੇ ਸੀਨੀਅਰ ਮੈਂਬਰ ਸਰ ਲਾਇਨ ਗੁਰਪ੍ਰੀਤ ਸਿੰਘ ਗਿੱਲ ਜੀ ਦਾ, ਰਵਜਨ ਸਿੰਘ ਤੂਰ ਜੀ ਦਾ ਔਰ ਆਪਣੇ ਸੈਕਟਰੀ ਲਾਇਨ ਜਸਵੰਤ ਪਠਾਨੇ ਜੀ ਦਾ ਔਰ ਸਾਰੇ ਹੀ ਮੈਂਬਰ ਸਾਹਿਬਾਨ ਦਾ, ਔਰ ਅੱਜ ਸਾਡੀ ਮਾਤਰ ਸ਼ਕਤੀ ਵੀ ਕਾਫੀ ਸੰਖਿਆ 'ਚ ਅੱਜ ਮੀਟਿੰਗ 'ਚ ਆਏ ਨੇ, ਉਹਨਾਂ ਦਾ ਵੀ, ਔਰ ਜਿੰਨੇ ਸਾਡੇ ਗੈਸਟ ਆਏ ਨੇ ਉਹਨਾਂ ਦਾ ਵੀ, ਔਰ ਖਾਸ ਕਰਕੇ ਸਾਡੇ ਜਿਹੜੇ ਬਾਹਰੋਂ ਵੀ ਗੈਸਟ ਆਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਅੱਜ ਇਸ ਆਨਰਿੰਗ ਸੈਰਾਮਨੀ ਤੇ ਸ਼ਾਮਲ ਹੋਏ ਔਰ ਮੈਨੂੰ ਆਨਰ ਕੀਤਾ। ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਗੋਇਲ ਸਾਹਿਬ, ਕਿਵੇਂ ਦਾ ਮਹਿਸੂਸ ਕਰਦੇ ਹੋ? ਤੁਹਾਨੂੰ ਲਾਇਨਸ ਕਲੱਬ ਬਟਾਲਾ ਸਮਾਈਲ ਦਾ ਭੀਸ਼ਮ ਪਿਤਾਮਾ ਵੀ ਕਿਹਾ ਜਾਂਦਾ ਹੈ ਤੇ ਤੁਹਾਡੀ ਹੀ ਕਲੱਬ ਵਿੱਚੋਂ ਅੱਜ ਰੀਜਨ ਚੇਅਰਪਰਸਨ ਨੂੰ ਵੀ ਚੁਣਿਆ ਗਿਆ ਹੈ, ਨਰੇਸ਼ ਲੂਥਰਾ ਜੀ ਨੂੰ, ਤੇ ਤੁਹਾਡੇ ਕਲੱਬ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਉਹਨਾਂ ਨੂੰ ਵੀ ਦੂਸਰੀ ਵਾਰੀ ਰਕੇਸ਼ ਅਗਰਵਾਲ ਜੀ ਨੂੰ ਰਿਪੀਟ ਕੀਤਾ ਗਿਆ। ਕਿਵੇਂ ਦਾ ਮਹਿਸੂਸ ਕਰਦੇ ਹੋ ਕਿ ਤੁਹਾਡੀ ਕਲੱਬ ਤਰੱਕੀਆਂ ਦੀ ਰਾਹ ਤੇ ਹੈ?
ਸਾਡੇ ਕਲੱਬ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਕਰਕੇ ਲਾਇਨਸ ਕਲੱਬ ਬਟਾਲਾ ਸਮਾਈਲ ਦਾ ਨਾਮ ਵੀ ਹੋ ਰਿਹਾ। ਤੇ ਅੱਜ ਮੈਂ ਡਿਸਟ੍ਰਿਕਟ ਗਵਰਨਰ ਬਣਿਆ ਨਾ ਸਰ ਤਿੰਨ ਸੌ ਇਕੱਤੀ ਡੀ ਦਾ, ਉਹ ਵੀ ਆਪਣੇ ਲਾਇਨ ਮੈਂਬਰਸ ਦੀ ਜਿਹੜੀ ਮੈਨੂੰ ਉਹਨਾਂ ਦੀ ਸਪੋਰਟ ਹੈ, ਜਿਹੜਾ ਉਹਨਾਂ ਦਾ ਮੇਰੇ ਨਾਲ ਮੇਰੇ ਨਾਲ ਪਿਆਰ ਔਰ ਮਾਨ ਸਨਮਾਨ ਹੈ, ਉਹਦੇ ਕਰਕੇ ਹੀ ਮੈਂ ਬਣ ਸਕਿਆ। ਤੋ ਇਸ ਕਰਕੇ ਮੈਂ ਆਪਣੇ ਲਾਇਨ ਮੈਂਬਰਸ ਦਾ ਔਰ ਸੀਨੀਅਰ ਲਾਇਨ ਮੈਂਬਰਸ ਦਾ, ਸਾਰੇ ਪ੍ਰੈਜ਼ੀਡੈਂਟਸ the, board of directors ਦਾ ਹੱਥ ਜੋੜ ਕੇ ਧੰਨਵਾਦ ਕਰਨਾ ਕਿ ਉਹਨਾਂ ਨੇ ਮੈਨੂੰ ਬਣਾਇਆ, ਉਹਨਾਂ ਨੇ ਰੀਜਨ ਚੇਅਰਪਰਸਨ ਬਣਾਇਆ, ਉਹਨਾਂ ਨੇ ਹੀ ਰਕੇਸ਼ ਜੀ ਨੂੰ ਦੁਬਾਰਾ ਪ੍ਰੈਜ਼ੀਡੈਂਟ ਬਣਾਇਆ, ਉਹਨਾਂ ਦਾ ਵਿਸ਼ਵਾਸ ਜ਼ਾਹਿਰ ਕੀਤਾ ਤੇ ਮੈਂ ਸਾਰੇ ਹੀ ਮੈਂਬਰਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਰੀਜਨ ਚੇਅਰਮੈਨ ਦੀ ਪੋਸਟ ਨਾਲ ਨਿਵਾਜਿਆ ਗਿਆ ਤੁਹਾਨੂੰ, ਅੱਜ ਸੈਸ਼ਨ ਸਟਾਰਟ ਹੋਇਆ ਹੈ।
Thank you.
Sir, ਅੱਜ ਤੁਹਾਡੀ ਆਪਣੀ ਹੀ ਕਲੱਬ ਵਿੱਚ ਤੁਹਾਨੂੰ ਇੰਨਾ ਮਾਨ ਸਨਮਾਨ ਦਿੱਤਾ ਗਿਆ, ਤੁਹਾਡੀ ਅਫੀਸ਼ੀਅਲ ਵਿਜ਼ਿਟ ਸੀ ਮੈਕਲੋਡਗੰਜ ਦੀ ਹਸੀਨ ਵਾਦੀਆਂ ਵਿੱਚ, ਤੁਹਾਡੀ ਅਫੀਸ਼ੀਅਲ ਵਿਜ਼ਿਟ ਕਰਵਾਈ ਗਈ ਹੈ। ਕਿਵੇਂ ਧੰਨਵਾਦ ਕਰਦੇ ਹੋ ਆਪਣੀ ਕਲੱਬ ਦਾ ਤੇ ਜਿਹੜੀ ਰੀਜਨ ਚੇਅਰਮੈਨ ਦੀ ਪੋਸਟ ਮਿਲੀ ਹੈ, ਇਹਦੇ ਕੀ ਕੀ ਕੰਮ ਹੋਣਗੇ, ਉਹਦੇ ਬਾਰੇ ਥੋੜ੍ਹਾ ਦੱਸੋ।
ਮੈਂ ਲਾਇਨ ਨਰੇਸ਼ ਲੂਥਰਾ ਪਹਿਲਾਂ ਤੇ ਲਾਇਨ ਕਲੱਬ ਬਟਾਲਾ ਸਮਾਈਲ ਦਾ ਸੇਵਾਦਾਰ ਹਾਂ। ਆਪਣੀ ਬਟਾਲਾ ਕਲੱਬ ਦਾ ਸਮਾਈਲ ਦਾ ਧੰਨਵਾਦ ਕਰਦਾ ਹਾਂ ਕਿ ਜਿਨੇ ਮੈਨੂੰ ਇੰਨਾ ਮਾਣ ਬਖਸ਼ਿਆ। ਫਿਰ ਸਾਡੇ ਜਿਹੜੇ ਭੀਸ਼ਮ ਪਿਤਾਮਾ ਨੇ, ਵੀ ਐਮ ਗੋਇਲ ਜੀ ਬਣੇ ਨੇ ਗਵਰਨਰ, ਉਹਨਾਂ ਦੇ ਵੀ ਨਾਲ ਵਿਜ਼ਿਟ ਸੀ ਮੇਰੇ ਨਾਲ ਅੱਜ ਨਾ ਮੈਕਲੋਡਗੰਜ ਦੀਆਂ ਹਸੀਨ ਵਾਦੀਆਂ 'ਚ। ਮੈਂ ਗੋਇਲ ਸਾਹਿਬ ਗਵਰਨਰ ਸਾਡੇ ਦਾ ਬਹੁਤ ਹੀ ਧੰਨਵਾਦ ਹਾਂ ਔਰ ਬਟਾਲੇ ਦੀਆਂ ਜਿੰਨੀਆਂ ਕਲੱਬਾਂ ਨੇ ਮੈਨੂੰ ਰੀਜਨ ਚੇਅਰਮੈਨ ਬਣਾਉਣ ਦੇ ਵਿੱਚ ਉਹਨਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ ਜੀ। ਵਿਗ ਜੀ, ਸਾਰਿਆਂ ਦਾ ਹੀ ਮੈਂ ਟੋਟਲ ਜਿੰਨੀਆਂ ਕਲੱਬਾਂ ਨੇ ਉਹਨਾਂ ਦਾ ਧੰਨਵਾਦ ਕਰਦਾ ਹਾਂ। ਤੇ ਰੀਜਨ ਚੇਅਰਮੈਨ ਦੇ ਜਿੰਨੇ ਕੰਮ ਨੇ ਸਾਰੀਆਂ ਕਲੱਬਾਂ ਬਟਾਲੇ ਦੇ ਵਿੱਚ ਜਾਣਾ, ਉਹ ਮੈਂ ਬਖੂਬੀ ਨਿਭਾਵਾਂਗਾ। ਅੱਜ ਤੱਕ ਜਿੰਨੇ ਵੀ ਰੀਜਨ ਚੇਅਰਮੈਨ ਨੇ ਕੰਮ ਕੀਤੇ ਨੇ, ਪ੍ਰਮਾਤਮਾ ਕਰੇਗਾ ਉਹਨਾਂ ਦੇ ਰਿਕਾਰਡ ਟੁੱਟਣਗੇ।
ਤੇ ਮੈਂ ਉਹ ਸਾਰੇ ਕੰਮ ਕਰਾਂਗਾ। ਮੈਂ ਫਿਰ ਤੋਂ ਸਾਰੀਆਂ ਕਲੱਬਾਂ ਨੂੰ ਬਟਾਲੇ ਦੀਆਂ ਨੂੰ, ਬੀ ਐਮ ਗੋਇਲ ਆਪਣੇ ਭੀਸ਼ਮ ਪਿਤਾਮਾ ਜਿਹੜੇ ਗਵਰਨਰ ਬਣੇ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਮੈਕਲੋਡਗੰਜ ਜਾਣ ਤੇ।
ਸਰ, ਅੱਜ ਫੈਮਲੀਆਂ ਵੀ ਇੱਥੇ ਪਹੁੰਚੀਆਂ ਨੇ, ਜਿੱਥੇ ਲਾਇਨ ਮੈਂਬਰ ਪਹੁੰਚੇ ਨੇ ਤੇ ਲਾਇਨ ਲੇਡੀਜ਼ ਵੀ ਪਹੁੰਚੀਆਂ ਨੇ। ਤੁਹਾਡਾ ਅੱਜ ਜਿਹੜੀ ਵਿਜ਼ਿਟ ਹੈਗੀ ਸੀ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਆਪਣਾ ਸਨਮਾਨ ਕਰਨ ਲਈ ਇੱਥੇ ਪਹੁੰਚੇ ਨੇ, ਪੂਰੀ ਫੈਮਿਲੀ ਨਾਲ ਇੱਥੇ ਪਹੁੰਚੇ ਨੇ। ਸਰ, ਕਿਵੇਂ ਧੰਨਵਾਦ ਕਰਦੇ ਹੋ ਲਾਇਨ ਫੈਮਲੀਆਂ ਦਾ?
ਮੈਂ ਲਾਇਨ ਕਲੱਬ ਬਟਾਲਾ ਸਮਾਈਲ ਦੀਆਂ ਜਿੰਨੀਆਂ ਫੈਮਲੀਆਂ ਨੇ, ਉਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਅੱਜ ਤੀਹ ਤੋਂ ਪੈਂਤੀ ਫੈਮਲੀਆਂ ਆਈਆਂ ਨੇ, ਉਹ ਬਹੁਤ ਹੀ ਮਨਪਸੰਦ ਲੋਕੀ ਆਨੰਦ ਮਾਣਨ ਦੇ ਨੇ ਕਿ ਮੇਰੀ ਵਿਜ਼ਿਟ ਦਾ ਉਹਨਾਂ ਨੂੰ ਬਹੁਤ ਹੀ ਚਾਅ ਤੇ ਇੱਕ ਖੁਸ਼ੀ ਸੀ ਕਿ ਨਰੇਸ਼ ਲੂਥਰਾ ਰੀਜਨ ਚੇਅਰਮੈਨ ਬਣਿਆ ਹੈ, ਕਿ ਉਹਨਾਂ ਨੇ ਬਹੁਤ ਹੀ ਖੁਸ਼ੀ ਮਨਾਈ ਹੈ। ਹੋ ਸਕਦਾ ਮੇਰੇ ਨਾਲ ਵੀ ਵੱਧ ਉਹਨਾਂ ਪੈਂਤੀ ਫੈਮਲੀਆਂ ਨੇ ਖੁਸ਼ੀ ਮਨਾਈ ਹੈ। ਮੈਂ ਉਹ ਸਾਰੀਆਂ ਫੈਮਲੀਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। ਪਰਮਾਤਮਾ ਇਹਨਾਂ ਨੂੰ ਖੁਸ਼ ਰੱਖੇ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਦੂਜੀ ਵਾਰੀ ਵੀ ਲਾਇਨਸ ਕਲੱਬ ਬਟਾਲਾ ਸਮਾਈਲ ਨੇ ਤੁਹਾਨੂੰ ਪ੍ਰਧਾਨ ਨਿਯੁਕਤ ਕੀਤਾ। ਸਰ, ਅੱਜ ਜਿਹੜੀ ਮੀਟਿੰਗ ਕਰਵਾਈ ਗਈ, ਥੋੜ੍ਹੇ ਬਾਰੇ ਥੋੜ੍ਹਾ ਦੱਸ ਦਿਓ।
ਅੱਜ ਮੈਕਲੋਡਗੰਜ ਦੀਆਂ ਹਸੀਨ ਵਾਦੀਆਂ ਦੇ ਵਿੱਚ ਸਾਡੀ ਲਾਇਨਸ ਕਲੱਬ ਬਟਾਲਾ ਸਮਾਈਲ ਦੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਗਵਰਨਰ ਸਾਹਿਬ ਨੂੰ ਵੀ ਓਨਰ ਕੀਤਾ ਗਿਆ ਆਪਣੇ ਵੀ ਐਮ ਗੋਇਲ ਜੀ ਨੂੰ, ਔਰ ਨਰੇਸ਼ ਲੂਥਰਾ ਜੀ ਦੀ ਵੀ ਰੀਜਨ ਚੇਅਰਪਰਸਨ ਜਿਹੜੇ ਬਣੇ ਨੇ, ਉਹਨਾਂ ਦੀ ਵੀ ਆਫੀਸ਼ੀਅਲ ਵਿਜ਼ਿਟ ਕਰਾਈ ਗਈ ਹੈ। ਤੇ ਮੈਂ ਰਾਕੇਸ਼ ਅਗਰਵਾਲ, ਮੈਨੂੰ ਦੂਸਰੀ ਵਾਰ ਸਾਰੀ ਕਲੱਬ ਨੇ ਦੁਬਾਰਾ ਪ੍ਰਧਾਨ ਦਾ ਅਹੁਦਾ ਨਵਾਜਿਆ ਹੈ। ਮੈਂ ਸਾਰੀ ਕਲੱਬ ਦਾ ਆਪਣੇ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਹਾਂ। ਤੇ
ਸਰ, ਤੁਹਾਡੇ ਨਾਲ ਤੁਹਾਡੀ ਨਵੀਂ ਟੀਮ ਵੀ ਅੱਜ ਹੋਈ ਹੈ, ਇਨੋਗ੍ਰੇਸ਼ਨ ਹੋਈ, ਤਾਂ ਉਹਨਾਂ ਬਾਰੇ ਦੱਸ ਦਿਓ ਕਿਹੜੀ ਕਿਹੜੀ ਨਵੀਂ ਟੀਮ ਤੁਹਾਡੇ ਨਾਲ ਤੁਹਾਡਾ ਇਸ ਸੈਸ਼ਨ ਵਿੱਚ ਤੁਹਾਡਾ ਰੋਲ ਨਿਭਾਉਣਗੇ।
ਮੇਰੇ ਨਾਲ ਨਵੀਂ ਟੀਮ ਜਿਹੜੀ ਹੈ, ਉਹ ਵੀ ਸਿਲੈਕਟ ਕੀਤੀ ਗਈ ਹੈ। ਉਹਨਾਂ ਨੂੰ ਵੀ ਇੱਥੇ ਪੂਰਾ ਇਨੋਗ੍ਰੇਸ਼ਨ ਕੀਤੀ ਗਈ ਉਹਨਾਂ ਦੀ ਵੀ, ਜਿਹਦੇ ਵਿੱਚ ਜਸਵੰਤ ਪਠਾਨੀਆ ਜੀ ਜਨਰਲ ਸੈਕਟਰੀ ਨੇ ਸਾਡੀ ਬਟਾਲਾ ਕਲੱਬ ਸਮਾਈਲ ਦੇ, ਰਜੇਸ਼ ਸਹਿਦੇਵ ਜੀ ਟ੍ਰੈਜ਼ਰਰ ਨੇ ਸਾਡੀ ਬਟਾਲਾ ਕਲੱਬ ਸਮਾਈਲ ਦੇ, ਔਰ ਸ਼ੈਲੇਂਦਰ ਪਦਮ ਜੀ ਪੀ ਆਰ ਓ ਨੇ ਸਾਡੇ ਬਟਾਲਾ ਕਲੱਬ ਸਮਾਈਲ ਦੇ। ਇਹ ਚਾਰਾਂ ਮੈਂਬਰਾਂ ਦੀ ਅੱਜ ਇੱਥੇ ਇੰਸਟਾਲੇਸ਼ਨ ਕੀਤੀ ਗਈ ਹੈ ਔਰ ਇਸ ਇਸ ਇੰਸਟਾਲੇਸ਼ਨ ਦੇ ਵਿੱਚ ਤਕਰੀਬਨ ਪੈਂਤੀ ਫੈਮਲੀਆਂ ਸਾਡੀਆਂ ਲਾਇਨਸ ਦੀਆਂ ਆਈਆਂ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦਾ।
ਸਰ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਲਾਇਨਸ ਕਲੱਬ ਬਟਾਲਾ ਸਮਾਈਲ ਦਾ ਪ੍ਰਧਾਨ ਹੋਣ ਤੇ, ਕਿਉਂਕਿ ਜਿਹੜੇ ਗਵਰਨਰ ਬਣੇ ਨੇ ਡਿਸਟ੍ਰਿਕਟ ਦੇ, ਉਹ ਵੀ ਤੁਹਾਡੀ ਕਲੱਬ ਵਿੱਚੋਂ ਨੇ, ਰੀਜਨਲ ਚੇਅਰਪਰਸਨ ਬਣੇ ਨੇ, ਉਹ ਵੀ ਤੁਹਾਡੀ ਕਲੱਬ ਦੇ ਮੈਂਬਰ ਨੇ? ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਕਿ ਤੁਸੀਂ ਲਾਇਨਸ ਕਲੱਬ ਬਟਾਲਾ ਸਮਾਈਲ ਦੇ ਪ੍ਰੈਜ਼ੀਡੈਂਟ?
ਮੈਂ ਬਹੁਤ ਆਪਣੇ ਆਪ 'ਚ ਬਹੁਤ ਮਾਣ ਮਹਿਸੂਸ ਕਰਨਾ ਕਿ ਜਿਹੜੇ ਵੀ ਐਮ ਗੋਇਲ ਜੀ ਵੀ ਸਾਡੀ ਕਲੱਬ ਸਮਾਈਲ ਕਲੱਬ ਦੇ ਮੈਂਬਰ ਨੇ ਔਰ ਡਿਸਟ੍ਰਿਕਟ ਗਵਰਨਰ ਬਣੇ ਨੇ ਤਿੰਨ ਸੌ ਇੱਕੀ ਡੀ ਦੇ, ਔਰ ਨਰੇਸ਼ ਲੂਥਰਾ ਜੀ ਵੀ ਜਿਹੜੇ ਸਾਡੀ ਕਲੱਬ ਦੇ ਮੈਂਬਰ ਨੇ ਔਰ ਸਾਰੀਆਂ ਕਲੱਬਾਂ ਦੇ ਰੀਜਨ ਚੇਅਰਪਰਸਨ ਬਣੇ ਨੇ। ਬਟਾਲੇ ਦੀਆਂ ਜਿੰਨੀਆਂ ਵੀ ਦਸ ਕਲੱਬਾਂ ਨੇ, ਉਹਨਾਂ ਸਾਰਿਆਂ ਦੇ ਉਹ ਰੀਜਨ ਚੇਅਰਪਰਸਨ ਬਣੇ ਨੇ।